ਦੇਖੋ, ਪੰਜਾਬ ਦੇ ਵਿੱਚ ਬਹੁਤ ਬੁਰੇ ਹਾਲ ਹੈ। ਮੈਂ ਘੱਗਰ ਤੇ ਸ਼ੁਤਰਾਣਾ ਹਲਕੇ 'ਚ ਖੜਾ ਜਿੱਥੇ ਆਪਣੇ ਆ ਸਾਰੇ ਕਿਸਾਨ ਆਪਣੇ ਆਪ ਵਿਚਾਰਿਆਂ ਦੇ ਸਰਕਾਰ ਤਰਫੋਂ ਕੁਝ ਨਹੀਂ ਹੋਇਆ, ਆ ਬੰਦ ਲਾ ਲਿਆ ਤੇ ਉਹ ਤਗੜਾ ਕਰੀ ਜਾਂਦੇ ਆ ਆਪਣੇ ਆਪ, ਆਪਣੇ ਕੋਲੋਂ ਪੈਸਾ ਇਕੱਠਾ ਕਰਕੇ। ਤੇ ਜੇ ਇਹ ਬੰਦ ਨਾ ਧੱਕਾ ਕਰਦੇ, ਆ ਸਾਰੇ 40 ਪਿੰਡ ਡੁੱਬ ਜਾਣੇ ਸੀ। ਤੇ ਆ ਮੈਨੂੰ ਦੁੱਖ ਹੁੰਦਾ ਜਦੋਂ ਕਹਿੰਦੇ ਕਿ ਆ ਤਾਂ ਪੰਜਾਬੀ ਤਕੜੇ, ਖਾਲਸਾ ਕੌਮ ਤਕੜੀ ਹੈ, ਜਿਹੜੇ ਕਿੰਨੀ ਹਿੰਮਤ ਕੀਤੀ ਹੈ। ਨਹੀਂ ਤਾਂ ਜੇ ਇਹਦਾ ਕੁਝ ਕਿਤੇ ਹੋਰ ਹੁੰਦਾ, ਸਾਰਾ ਰੁੜ ਜਾਣਾ ਸੀ।
ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੂੰ ਕੀ ਮਦਦ ਕਰ ਰਹੇ ਹੋ ਤੁਸੀਂ ਪੰਜਾਬ 'ਚ?
ਦੇਖੋ, ਜਿੱਥੇ ਜੋ ਚੀਜ਼ ਦੀ ਲੋੜ ਹੈ, ਮੈਂ ਕਿਹਾ ਕੁਝ ਵੀ ਦੀ ਲੋੜ ਹੈ, ਅਸੀਂ ਹਾਜ਼ਰ ਹੈ। ਜਿਵੇਂ ਇਹਨਾਂ ਨੂੰ ਜੋ ਡੀਜ਼ਲ ਦੀ ਲੋੜ ਸੀ, ਅਸੀਂ ਡੀਜ਼ਲ 3000 ਲੀਟਰ ਤੇ ਲੱਖ ਰੁਪਇਆ ਕੈਸ਼ ਤੇ ਡੀਜ਼ਲ ਦੇ ਕੇ ਦੇ ਗਏ। ਬਾਕੀ ਜਿੱਥੇ ਵੀ ਕੋਈ ਲੋੜ ਪਈ, ਆਪਾਂ ਦੇਣਾ।
ਬਾਦਲ ਸਾਹਿਬ, ਭਾਖੜਾ ਬਿਆਸ ਲਿੰਕ ਤੇ ਕਹਿ ਰਹੇ ਵੀ ਤਿੰਨੋਂ ਸਟੇਟਾਂ ਦੀ ਮਨਜ਼ੂਰੀ ਨਾਲ ਪਾਣੀ ਛੱਡਿਆ।
ਬਾਦਲ ਸਾਹਿਬ, ਬੀਬੀਐਮਬੀ ਕਹਿੰਦੀ ਹੈ ਜੇਕਰ ਸਰਕਾਰ ਨੇ ਸਫਾਈ ਕਰਾਈ ਹੁੰਦੀ, ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ, ਪਰ ਉਹਨਾਂ ਦੀ ਇਹ ਲਾਪਰਵਾਹੀ ਰਹੀ ਹੈ, ਬੀਬੀਐਮਬੀ ਕਹਿ ਰਹੀ ਹੈ।
ਦੇਖੋ, ਸਰਕਾਰ ਤਾਂ ਹੁਣ ਵੀ, ਤੁਸੀਂ ਗੱਲ ਸਮਝਣੀ, ਸਰਕਾਰ ਤਾਂ ਹੁਣ ਵੀ ਕਰ ਨਹੀਂ ਰਹੀ ਕੁਛ। ਹੁਣ ਜੇ ਹੁੰਦੀ, ਜੇ ਸਰਕਾਰ ਦੀਆਂ ਜੇਸੀਬੀਆਂ ਆ ਜਾਂਦੀਆਂ ਤੇ ਘੱਟ ਤੋਂ ਘੱਟ ਬੰਨ ਤਾਂ ਲਾ ਲੈਂਦੇ ਜਾਂ ਤੇ ਦੂਜਾ ਸਮਾਨ ਕੁਛ ਨਹੀਂ ਹੈ। ਚਲੋ।
ਕਿੰਨੀ ਫਸਲ ਤਬਾਹ ਹੋ ਚੁੱਕੀ ਹੈ ਜੀ?
ਸੀਐਮ ਨੂੰ ਕਿਵੇਂ ਦੇਖਦੇ ਹੋ ਜੀ?
ਕੋਈ ਡੇਟਾ
ਯਾਰ,
ਬੀਐਮਬੀ ਕਹਿ
ਆਇਆ ਤੁਹਾਡੇ ਕੋਲ ਬਾਦਲ ਸਾਹਿਬ?
ਮੈਂ ਸੀਐਮ
ਬੀਐਮਬੀ ਕਹਿ ਰਿਹਾ ਹੈ ਵੀ ਤਿੰਨੋਂ ਸਟੇਟਾਂ ਦੀ ਮਨਜ਼ੂਰੀ ਨਾਲ ਪਾਣੀ ਛੱਡਿਆ ਹੈ।
ਕਿੰਨੀ ਜਿਹੜੀ ਫਸਲ ਹੈ ਉਹ ਤਬਾਹ ਹੋ ਚੁੱਕੀ ਹੈ?
ਇਸ ਤੇ ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਹੁਣ ਸੀਐਮ ਬਾਰੇ ਕੁਛ ਨਹੀਂ ਗੱਲ ਕਰਨੀ।
ਬੀਐਮਬੀ ਕਹਿ ਰਿਹਾ, ਅੱਜ ਮੀਟਿੰਗ ਹੋਈ ਹੈ, ਤਿੰਨੋਂ
ਕਿੰਨੀ?
ਦੇਖੋ,
ਸਟੇਟਾਂ ਨੇ ਪਾਣੀ ਸਹਿਮਤੀ ਨਾਲ ਪਾਣੀ ਛੱਡਿਆ ਹੈ।
ਦੇਖੋ, ਬੀਬੀਐਮਬੀ ਪਹਿਲੇ ਕੰਟਰੋਲ ਪੰਜਾਬ ਦਾ ਸੀ, ਉਦੋਂ ਅਸੀਂ ਕੰਟਰੋਲ ਕਰਦੇ ਸੀ, ਹੁਣ ਤਾਂ ਸੈਂਟਰ ਲੈ ਗਿਆ ਕੰਟਰੋਲ।